ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਡਾ ਛੋਟਾ ਵੀਰ ਫੇਰ ਹਾਜ਼ਰ ਹੋਇਆ। ਤੇ ਕੁੱਲ ਮਿਲਾ ਕੇ ਗੱਲ ਇਹ ਆ ਕਿ ਕਹਿੰਦੇ ਨੇ ਇੱਕ ਨਵੀਂ ਖੁਸ਼ਖਬਰੀ ਆ ਗਈ ਬਾਈ ਜੀ ਅਮਰੀਕਾ ਵੱਲੋਂ, ਯੂ ਐਸ ਏ ਵੱਲੋਂ, ਕਿ ਅਮਰੀਕਾ ਦੇ ਜੋ ਰਾਸ਼ਟਰਪਤੀ ਨੇ ਡੋਨਾਲਡ ਟਰੰਪ ਜੀ, ਉਹਨਾਂ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਗਿਆ। ਕਾਨੂੰਨ ਤਾਂ ਕਹਿੰਦੇ ਪਹਿਲਾਂ ਵੀ ਹੈਗਾ ਸੀ। ਪਹਿਲਾਂ ਉਹ ਕਹਿੰਦੇ ਵੀ ਤਕਰੀਬਨ ਆਪਣੇ ਨੱਬੇ ਕਰੋੜ ਰੁਪਏ 'ਚ ਤੁਸੀਂ ਹੁਣ ਗੋਲਡਨ ਪੀ ਆਰ ਲੈ ਸਕਦੇ ਸੀ, ਜਿਹਨੂੰ ਕਹਿੰਦੇ ਨੇ ਗੋਲਡਨ ਪਾ ਗੋਲਡਨ ਵੀਜ਼ਾ। ਜਿਵੇਂ ਦੁਬਈ ਦੀ ਸਕੀਮ ਆ ਕਿ ਉੱਥੇ ਫਲੈਟ ਖਰੀਦੋ ਤੇ ਗੋਲਡਨ ਵੀਜ਼ਾ ਪਾਓ ਤੁਸੀਂ। ਗੋਲਡਨ ਉੱਥੋਂ ਦੀ ਪਾਸਪੋਰਟ ਦੀ ਸਕੀਮ ਆ, ਦਸ ਸਾਲਾਂ ਵਾਸਤੇ ਇੱਕ ਵਾਰ ਮਿਲ ਜਾਂਦਾ ਹੈਗਾ। ਤੇ ਹੁਣ ਯੂ ਐਸ ਏ ਨੇ ਆਪਦੇ ਕਾਨੂੰਨਾਂ ਵਿੱਚ ਥੋੜ੍ਹੀ ਤਬਦੀਲੀ ਕੀਤੀ ਹੈ ਤੇ ਉਹ ਕਹਿੰਦੇ ਵੀ ਤੁਸੀਂ ਇੱਥੇ ਵੀਜ਼ਾ ਲੈ ਸਕਦੇ ਹੋ, ਪੀ ਆਰ ਲੈ ਸਕਦੇ ਹੋ, gold P R, gold visa ਕਹਿ ਲਓ, ਗੋਲਡ ਪੀ ਆਰ ਕਹਿ ਲਓ, ਇੱਕ ਤਰ੍ਹਾਂ ਦਾ ਉੱਥੋਂ ਦਾ ਵੀਜ਼ਾ ਹੋ ਗਿਆ ਵੀ ਤੁਸੀਂ ਇੱਥੋਂ ਦੀ ਉਦੋਂ ਵੱਧ ਸਹੂਲਤਾਂ ਲੈ ਸਕਦੇ ਹੋ ਪੀ ਆਰ ਨਾਲੋਂ। ਤੇ ਹੁਣ ਉਹਦੇ ਵਿੱਚ ਹੈ ਕੀ ਆ? ਉਹਦੇ ਵਿੱਚ ਹੈਗਾ ਇਹ ਆ, ਕਹਿੰਦੇ ਉਹਨਾਂ ਨੇ ਜਿੱਥੇ ਦਸ ਮਿਲੀਅਨ ਸੀ, ਨੱਬੇ ਕਰੋੜ ਰੁਪਈਆ ਬਣਦਾ ਸੀ ਇੰਡੀਆ ਵਾਲਾ, ਤਕਰੀਬਨ ਹੁਣ ਪੰਜ ਮਿਲੀਅਨ ਪੰਜ ਮਿਲੀਅਨ ਕਰਤੀ ਬਾਈ ਜੀ। ਕਹਿੰਦੇ ਪੰਜ ਮਿਲੀਅਨ ਲੈ ਕੇ ਆਓ ਇੱਥੇ ਤੇ ਤੁਹਾਨੂੰ ਗੋਲਡਨ ਪੀ ਆਰ ਪੱਕੀ ਇੱਟ ਵਰਗੀ ਜਮਾਂ। ਤੇ ਹੁਣ ਪੰਜ ਮਿਲੀਅਨ ਬਾਈ ਜੀ ਤਕਰੀਬਨ ਤਰਤਾਲੀ ਪੰਤਾਲੀ ਕਰੋੜ ਰੁਪਈਆ ਬਣਦਾ ਹੈਗਾ, ਤਰਤਾਲੀ ਤੋਂ ਉੱਤੇ ਬਣਦਾ ਕੁਛ। ਹੁਣ ਜਿਹਦੇ ਕੋਲੇ ਤਰਤਾਲੀ ਕਰੋੜ ਇੰਡੀਆ 'ਚ ਹੋਊਗਾ, ਉਹਨੂੰ ਬਾਹਰ ਆਉਣ ਦੀ ਕੀ ਲੋੜ ਆ? ਉਹਦੇ ਵਾਸਤੇ ਤਾਂ ਇੰਡੀਆ ਹੀ ਸਵਰਗ ਹੈ, ਵੈਸੇ ਵੀ ਇੰਡੀਆ ਸਵਰਗ ਆ, ਰੋਟੀ ਮਿਲਦੀ ਆ। ਤੇ ਹੁਣ ਤਰਤਾਲੀ ਕਰੋੜ ਰੁਪਈਆ ਬਾਈ ਜੀ ਥੋੜ੍ਹੀ ਘਣੀ ਰਕਮ ਤਾਂ ਹੈ ਨਹੀਂ, ਬਹੁਤ ਵੱਡੀ ਰਕਮ ਹੋ ਗਈ। ਜਿਹਦੇ ਕੋਲੇ ਤਰਤਾਲੀ ਕਰੋੜ ਹੋਊਗਾ, ਉਹੀ ਲਊਗਾ। ਹੁਣ ਜਿਹੜਾ ਪਹਿਲੀ ਪੰਤਾਲੀ ਲੱਖ ਤਾਂ ਜ਼ਮੀਨਾਂ ਵੇਚ ਕੇ ਬਾਈ ਜੀ ਇੱਥੇ ਤੱਕ ਪਹੁੰਚਦਾ ਸੀ, ਡੌਂਕੀਆਂ ਲਾ ਕੇ, ਮੌਤ ਦੇ ਰਸਤੇ ਵਿੱਚ ਪੈ ਕੇ, ਇੱਕ ਮੌਤ ਦਾ ਰਸਤਾ ਹੀ ਹੈ ਇਹ ਡੌਂਕੀ ਵਾਲਾ, ਉੱਦਾਂ ਦਾ ਨਹੀਂ ਹੈਗਾ। ਤੇ ਹੁਣ ਇਹਦੇ ਵਿੱਚ ਖੁਸ਼ਖਬਰੀ ਕੀ ਹੈ? ਨਿਊਜ਼ ਵਾਲੇ ਕਹਿੰਦੇ ਖੁਸ਼ਖਬਰੀ ਹੈ। ਖੁਸ਼ਖਬਰੀ ਭਾਈ ਅਮੀਰਾਂ ਵਾਸਤੇ ਹੋਊ, ਜਿਨ੍ਹਾਂ ਨੇ ਦਿਹਾੜੀਆਂ ਕਰਨੀ ਆ, ਉਹਦੇ ਵਾਸਤੇ ਕਾਹਦੀ ਖੁਸ਼ਖਬਰੀ ਆ? ਜਿਹੜੇ ਮੁੰਡਾ ਪਹਿਲੇ ਹੀ ਪੰਤਾਲੀ ਲੱਖ ਲਾ ਕੇ ਆਏ ਸੀ, ਅੱਜ ਘਰੇ ਬਹਿ ਕੇ ਵਿਚਾਰੇ, ਪੰਤਾਲੀ ਲੱਖ ਵੀ ਗਿਆ ਤੇ ਉੱਤੋਂ ਅੱਠ ਮਹੀਨੇ ਬਈ ਜਿਹੜੇ ਧੱਕੇ ਖਾਧੇ, ਭੁੱਖੇ ਮਰੇ, ਉਹ ਵੀ ਗਿਆ। ਤੇ ਹੁਣ ਕੀ ਫਾਇਦਾ ਹੋਇਆ ਇਹ ਕਾਨੂੰਨ ਦਾ? ਗਰੀਬਾਂ ਵਾਸਤੇ ਕੋਈ ਫਾਇਦਾ ਨਹੀਂ। ਉਹ ਕਹਿੰਦਾ ਜੀ ਪੰਤਾਲੀ ਤਰਤਾਲੀ ਕਰੋੜ ਰੁਪਈਆ ਲੈ ਕੇ ਆਓ ਇੱਥੇ, ਕੋਈ ਕੰਮ ਸੈੱਟ ਕਰੋ ਤੇ ਮੇਰੇ ਅਮਰੀਕਾ ਨੂੰ ਕੰਮ ਤੇ ਲਾਓ। ਹੁਣ ਇਹਦਾ ਮਤਲਬ ਇਹ ਆ, ਤੁਸੀਂ ਆਪ ਹੀ ਸਮਝਦਾਰ ਹੋ, ਜੇ ਇਹੋ ਜਿਹੇ ਕਾਨੂੰਨ ਪਾਸ ਹੋ ਰਹੇ ਨੇ ਤਾਂ ਉੱਥੇ ਰੁਜ਼ਗਾਰ ਨਹੀਂ ਹੈਗਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਬਾਈ ਜੀ, ਅੱਜ ਦੇ ਟਾਈਮ 'ਚ ਕਿਤੇ ਵੀ ਬਹੁਤ ਮੰਦਾ ਹਾਲ ਚੱਲਦਾ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ, ਚਾਹੇ ਆਸਟ੍ਰੇਲੀਆ। ਇਹ ਲੋਕ ਹਵਾ ਦੇ ਵਿੱਚ ਹੀ ਹੁੰਦੇ ਨੇ। ਇੱਥੇ ਮੈਕਡੀ 'ਤੇ ਅਸੀਂ ਦੇਖਦੇ ਹਾਂ ਬਾਈ ਜੀ, ਬੁਰਾ ਹਾਲ ਹੁੰਦਾ। ਕਿਸੇ ਨੇ ਘਰ ਦਾ ਕਿਰਾਇਆ ਭਰਨਾ ਹੁੰਦਾ, ਕਿਸੇ ਨੇ ਗੱਡੀ ਕਢਾ ਰੱਖੀ ਹੁੰਦੀ ਆ ਘਰਦਿਆਂ ਤੋਂ ਚੋਰੀ, ਉਹਦੀ ਕਿਸ਼ਤ ਭਰਨੀ ਹੁੰਦੀ ਹੈ। ਦਿਨ ਰਾਤ ਇੱਕ ਕਰਦਾ ਤਾਂ ਬਾਈ ਜੀ ਕਿਧਰੇ ਪਾਸੇ ਕੁਛ ਨਹੀਂ ਆਉਂਦਾ।
ਤਕਰੀਬਨ ਤਕਰੀਬਨ ਇੱਥੇ ਹਰ ਕੋਈ ਬੰਦਾ ਬਾਈ ਜੀ ਪੰਦਰਾਂ ਘੰਟੇ ਕੰਮ ਕਰਦਾ ਕੈਨੇਡਾ ਵਿੱਚ, ਚਾਹੇ ਉਹ ਯੂ ਐਸ ਏ ਆ, ਚੌਦਾਂ ਪੰਦਰਾਂ ਘੰਟੇ ਕੰਮ ਕਰਦਾ ਉਹ ਲਗਾਤਾਰ। ਅਤੇ ਸੌਣਾ ਕਿੰਨਾ ਉਹਦਾ? ਪੰਜ ਛੇ ਘੰਟੇ, ਸੱਤ ਘੰਟੇ, ਲਾ ਛੇ ਘੰਟੇ ਤਾਂ ਲਾਸਟ ਆ ਬਾਈ ਜੀ, ਛੇ ਘੰਟੇ ਸੌਂ ਜੇ ਬੰਦਾ, ਨੀਂਦ 'ਚ ਹੀ ਤੁਰਿਆ ਫਿਰਦਾ ਰਹਿੰਦਾ। ਅਤੇ ਇੰਨਾ ਕੰਮ ਬਾਈ ਜੀ ਪੰਜ ਛੇ ਘੰ ਜੇ ਪੰਦਰਾਂ ਸੋਲਾਂ ਘੰਟੇ ਇੰਡੀਆ 'ਚ ਕੰਮ ਕਰੇ ਯਾਰ, ਉਹਦੀ ਤਰੱਕੀ ਨਹੀਂ ਹੋਊ। ਇੰਡੀਆ 'ਚ ਬੰਦਾ ਪੰਜ ਘੰਟੇ ਵੀ ਨਹੀਂ ਕੰਮ ਕਰਦਾ ਅਤੇ ਫਿਰ ਕਰਦਾ ਵੀ ਟੌਰ ਨਾਲ, ਐਂ ਥੋੜ੍ਹੀ ਆ ਵੀ ਕੋਈ ਓਏ ਕਹਿ ਦੂਗਾ। ਅਤੇ ਇੱਥੇ ਬਾਈ ਸੌ ਕੁਛ ਸੁਣਨਾ ਪੈਂਦਾ ਗਾ, ਸੌ ਕੁਛ ਸਹਿਣਾ ਪੈਂਦਾ ਗਾ। ਅਤੇ ਸੋਲਾਂ ਘੰਟੇ ਕੰਮ ਕਰਨ ਤੋਂ ਬਾਅਦ ਕੀ ਮਿਲਦਾ ਪੱਲੇ? ਕੁਛ ਨਹੀਂ ਮਿਲਦਾ, ਕਿਸ਼ਤਾਂ 'ਚ ਪੈਸੇ ਟੱਪ ਜਾਂਦੇ, ਚਿੱਲਰ ਹੀ ਬਚਦੇ ਆ। ਅੱਜ ਮੈਂ ਉਹ ਬਾਈਆਂ ਦੀ ਵੀਡੀਓ ਸੁਣਿਆ ਕਰਦਾ ਸੀ, ਕਹਿੰਦਾ ਜੀ ਜਿਹਨੇ ਗੱ ਇੱਕ ਗੱਡੀ ਲੈ ਰੱਖੀ, ਹੁਣ ਮੋਟਾ ਜਿਹਾ ਹਿਸਾਬ ਦੱਸਦਾ ਨਾ ਤੁਹਾਨੂੰ, ਤਕਰੀਬਨ ਤਿੰਨ ਹਜ਼ਾਰ ਤੋਂ ਉੱਤੇ ਉਰੇ ਕੁਛ ਬਚਦਾ ਨਹੀਂ ਟੈਕਸ ਕੱਢ ਕੇ। ਤਿੰਨ ਹਜ਼ਾਰ ਬਚ ਗਿਆ ਖਰਚਾ ਟੈਕਸ ਟੁਕਸ ਪਾ ਕੇ ਉਹਨੂੰ। ਤਿੰਨ ਹਜ਼ਾਰ ਦੇ ਵਿੱਚੋਂ ਹਜ਼ਾਰ ਤਾਂ ਉਹਦੀ ਗੱਡੀ ਦੀ ਕਿਸ਼ਤ ਹੋਊ ਅਤੇ ਘੱਟੋ ਘੱਟ ਹਜ਼ਾਰ ਤੋਂ ਬਾਰਾਂ ਸੌ ਆਪਦਾ ਖਰਚਾ ਹੋਊਗਾ, ਪਿੱਛੇ ਬਚਿਆ ਪੰਜ ਸੱਤ ਸੌ। ਪੰਜ ਸੱਤ ਸੌ 'ਚ ਉਹਦਾ ਹੋਰ ਖਰਚੇ ਵੀ ਲਾ ਲਓ ਬਈ, ਗੱਡੀ ਦੀ ਰਿਪੇਅਰ ਹੋ ਗਈ ਕਿਤੇ, ਕਿਤੇ ਕੱਪੜੇ ਲਿਆਉਣੇ ਹੋਰ ਚੱਲ ਜਾਂਦੇ ਆ। ਅਤੇ ਕੁੱਲ ਮਿਲਾ ਕੇ ਗੱਲ ਇਹ ਹੈ ਵੀ ਪਿੱਛੇ ਸੌ ਪੰਜਾਹ ਬਚਦਾ ਚਿੱਲਰ ਚੁੱਲਰ ਜੇ। ਹੋ ਸਕਦਾ ਬਈ ਕੰਮ ਡਾਊਨ ਵੀ ਹੋ ਜੇ ਕਿਸੇ ਟਾਈਮ, ਉਹਦੀਆਂ ਸ਼ਿਫਟਾਂ ਬੰਦ ਹੋ ਜਾਣ, ਜਿਹੜੇ ਉਹ ਚਿੱਲਰ ਬਚਦੇ ਨੇ ਫਿਰ ਉਹ ਮਾੜੇ ਮੋਟੇ ਉੱਥੇ ਕੰਮ ਆਉਂਦੇ ਨੇ। ਜੇ ਤੁਸੀਂ ਅਸਲੀਅਤ 'ਚ ਮੰਨੋ ਕਿ ਇੱਥੇ ਕਿੰਨੀ ਕਮਾਈ ਆ, ਇੰਡੀਆ ਦਾ ਦਸ ਹਜ਼ਾਰ ਅਤੇ ਇੱਥੇ ਦਾ ਲੱਖ ਇੱਕ ਬਰੋਬਰ ਆ। ਹੁਣ ਤੁਸੀਂ ਕਹੋਗੇ ਬਾਈ ਜੀ ਤੂੰ ਤਾਂ ਐਵੇਂ ਹੀ ਕਹੀ ਜਾਂਦਾ, ਲੱਖ ਅਤੇ ਦਸ ਹਜ਼ਾਰ 'ਚ ਕੀ ਫਰਕ ਆ? ਬਹੁਤ ਵੱਡਾ ਫਰਕ ਆ, ਦਿਨ ਰਾਤ ਦਾ ਅੰਤਰ ਆ, ਕਿੰਨੇ ਗੁਣਾ ਵੱਧ ਹੈਗਾ। ਅਤੇ ਇਹਦੇ ਵਿੱਚ ਤਾਂ ਕੋਈ ਮੇਲ ਜਾਂ ਮਿਲਦਾ ਨਹੀਂ ਹੈਗਾ ਦਸ ਹਜ਼ਾਰ ਅਤੇ ਲੱਖ ਦੇ ਵਿੱਚ। ਹੁਣ ਗੱਲ ਇਹ ਆ ਬਈ ਜੀ ਆਪਣੀ, ਜੇ ਦਸ ਹਜ਼ਾਰ ਬੰਦਾ ਕਮਾਉਂਦਾ ਨਾ, ਜੇ ਉਹ ਕਿਤੇ ਰਹਿੰਦਾ ਉਹ ਰੈਂਟ 'ਤੇ, ਤਿੰਨ ਕੁ ਹਜ਼ਾਰ ਉਹਦਾ ਰੈਂਟ ਹੋਊਗਾ, ਚਾਰ ਪੰਜ ਹਜ਼ਾਰ ਉਹ ਨਜ਼ਾਰੇ ਨਾਲ ਖਾਊਗਾ ਅਤੇ ਫਿਰ ਵੀ ਉਹਨੂੰ ਤਿੰਨ ਕੁ ਹਜ਼ਾਰ ਬਚ ਜੂਗਾ, ਵਧੀਆ ਐਨ ਰਹਿ ਰੂ ਕੇ ਕੱਪੜੇ ਚੱਪੜੇ। ਅਤੇ ਉਰੇ ਸੋਚ ਲਓ ਬਈ, ਜੇ ਉਰੇ ਬੰਦਾ ਦੋ ਹਜ਼ਾਰ ਡਾਲਰ ਕਮਾ, ਹਜ਼ਾਰ ਡਾਲਰ ਤਾਂ ਉਰੇ ਘਰ ਦਾ ਖਰਚਾ ਹੀ ਆ ਜਾਂਦਾ ਘੱਟੋ ਘੱਟ, ਅਤੇ ਕੁੱਲ ਮਿਲਾ ਕੇ ਬਾਰਾਂ ਤੇਰਾਂ ਸੌ ਖਰਚਾ ਆ ਜਾਂਦਾ ਜੀ ਬਈ ਥੋੜ੍ਹਾ ਜਿਹਾ ਢੰਗ ਨਾਲ ਰਹਿਣਾ। ਜੇ ਕੱਪੜੇ ਲੈਣੇ ਪੈ ਗਏ ਬਈ, ਉਰੇ ਪੰਜ ਸੌ ਦੀ ਇੱਕ ਹੁੱਡੀ ਮਿਲਦੀ ਆ, ਤਿੰਨ ਤਿੰਨ ਸੌ ਦੀ ਵਧੀਆ ਬ੍ਰੈਂਡ ਦੀ ਜੇ ਹੁੱਡੀ ਲੈਣੀ ਹੈ। ਜੇ ਸੇਲ ਵਾਲੀ ਲੈਣੀ ਹੈ ਤਾਂ ਫਿਰ ਉਹ ਵੀ ਸੱਠ ਸੱਤਰਾਂ ਤੋਂ ਇੱਕ ਹੁੱਡੀ ਅਤੇ ਇੱਕ ਲੋਅਰ ਤੁਹਾਨੂੰ ਡੇਢ ਸੌ ਡਾਲਰ 'ਚ ਪਊਗੀ ਘੱਟੋ ਘੱਟ, ਆਹ ਚੀਜ਼ਾਂ। ਅਤੇ ਤੁਸੀਂ ਇਹ ਮੰਨ ਲਓ ਵੀ ਜੇ ਉਰੇ ਬੰਦਾ ਦੋ ਲੱਖ ਕਮਾਉਂਦਾ, ਉੱਥੇ ਦਸ ਹਜ਼ਾਰ ਕਮਾਉਂਦਾ, ਕੋਈ ਬਾਹਲਾ ਵੱਡਾ ਫਰਕ ਨਹੀਂ ਹੈਗਾ। ਅਤੇ ਹੁਣ ਇਹਦੇ ਵਿੱਚ ਤੁਹਾਨੂੰ ਇੱਕ ਮੈਂ ਆਪਣੇ ਦੀ ਗੱਲ ਦੱਸਦਾ ਨਾ, ਅਤੇ ਸਾਡੇ ਨਾਲ ਹੀ ਮੁੰਡਾ ਸੀਗਾ, ਸੁਨਿਆਰਾ ਦਾ ਮੁੰਡਾ, ਅਤੇ ਸਾਡੇ ਏਰੀਏ 'ਚ ਹੀ ਆ, ਹਰਿਆਣੇ ਸਰਸੇ ਸਰਸੇ ਤੋਂ, ਅਤੇ ਛੋਟੀ ਜਿਹੀ ਉਮਰ ਦਾ ਗਾ। ਮੈਂ ਕਿਹਾ ਵੀ ਤੈਨੂੰ ਕੀ ਫਾਇਦਾ ਹੋਇਆ, ਸੁਨਿਆਰਾ ਦਾ ਮੁੰਡਾ ਸੀ ਤੂੰ, ਸਾਡੇ ਵਰਗੇ ਤਾਂ ਦਿਮਾਗ ਮੋਟਾ ਸੀ ਆ ਗਏ, ਕਿਉਂਕਿ ਪਤਾ ਨਹੀਂ ਸੀ, ਸੁਪਨੇ ਵੱਡੇ ਦੇਖਿਆ। ਅਤੇ ਮੈਂ ਕਿਹਾ ਤੈਂ ਤਾਂ ਨਜ਼ਾਰੇ ਲੈਣੇ ਸੀ ਸੁਨਿਆਰੇ ਵਾਲੀ। ਕਹਿੰਦਾ ਨਹੀਂ ਨਹੀਂ ਉਰੇ ਫਾਇਦਾ। ਮੈਂ ਕਿਹਾ ਕੀ ਫਾਇਦਾ? ਕਹਿੰਦਾ ਦੇਖ ਆਪਾਂ ਐਪਲ ਫੋਨ ਲੈ ਲਿਆ ਆਪਦੀ ਕਮਾਈ ਦਾ। ਮੈਂ ਕਿਹਾ ਲਾਹਨਤ ਆ ਯਾਰ ਐਪਲ ਫੋਨ, ਜੇ ਤੂੰ ਉੱਥੇ ਪੰਦਰਾਂ ਘੰਟੇ ਚੌਦਾਂ ਘੰਟੇ ਕੰਮ ਕਰਦਾ, ਉੱਥੇ ਤਿੰਨ ਹਜ਼ਾਰ ਦੀ ਪੱਚੀ ਸੌ ਦੀ ਕਿਸ਼ਤ ਭਰੀ ਨਹੀਂ ਜਾਂਦੀ ਸੀ ਇੰਡੀਆ 'ਚ ਐਪਲ ਫੋਨ ਦੀ? ਉੱਥੇ ਵੀ ਭਰੀ ਜਾਂਦੀ ਸੀ।
ਮੈਂ ਕਿਹਾ ਉਰੇ ਇਕੱਲਾ ਐਪਲ ਫੋਨ ਲੈਤਾ, ਇਹਦੀਆਂ ਕਿਸ਼ਤਾਂ ਵਾਸਤੇ, ਆਪਦੇ ਖਾਣੇ ਵਾਸਤੇ ਜਕਾ ਜੂਨ ਹੁੰਦਾ ਰਹਿਣਾ ਸਾਰਾ ਦਿਨ, ਚੌਦਾਂ ਚੌਦਾਂ ਘੰਟਾ ਕੰਮ ਕਰਕੇ। ਲੈ ਕਹਿੰਦਾ ਉਹ ਇੰਡੀਆ ਥੋੜ੍ਹੀ ਐਪਲ ਫੋਨ ਲੈ ਸਕਦੇ ਸੀ। ਮੈਂ ਕਿਹਾ ਇੰਡੀਆ ਕੰਮ ਕੀਤਾ? ਕਹਿੰਦਾ ਨਾ। ਮੈਂ ਕਿਹਾ ਉਰੇ ਕਰਦਾ ਨਾ ਸੋਲਾਂ ਘੰਟੇ, ਇੰਡੀਆ 'ਚ ਹੀ ਅੱਠ ਘੰਟੇ ਲਾਏ ਹੁੰਦੇ ਬਾਈ ਤਾਂ ਵੀ ਲੈ ਸਕਦੇ ਸੀ ਆਪਾਂ, ਨਾਲੇ ਘਰਦਿਆਂ ਦੀ ਕਬੀਲਦਾਰੀ ਚਲਾਉਂਦੇ। ਉਰੇ ਬਾਈ ਜੀ ਜੇ ਤੁਸੀਂ ਡਾਲਰਾਂ 'ਚ ਕਮਾਉਂਦੇ ਹੋ ਤਾਂ ਖਰਚਾ ਵੀ ਡਾਲਰਾਂ ਦੇ ਹਿਸਾਬ ਨਾਲ ਆ, ਉਰੇ ਬਹੁਤ ਮਹਿੰਗਾ ਖਰਚਾ। ਜਿਹੜੀ ਆਪਣੇ ਇੰਡੀਆ ਦੇ ਵਿੱਚ ਪੰਜ ਰੁਪਈਆਂ ਦੀ ਬਿਸਕੁਟਾਂ ਦੀ ਡੱਬੀ ਮਿਲਦੀ ਆ, ਇੱਥੇ ਉਹ ਮਿਲਦੀ ਇੱਕ ਡਾਲਰ ਦੀ ਤਕਰੀਬਨ। ਕਨਵਰਟ ਕਰੋਗੇ ਤਾਂ ਪੰਜ ਗੁਣਾ ਸੱਠ, ਅਤੇ ਇੰਡੀਆ 'ਚ ਪੰਜ ਦੀ ਆ ਪਾਰਲੇ ਜੀ ਵਾਲੀ, ਉਰੇ ਉਹ ਸੱਠ ਡਾਲ ਸੱਠ ਰੁਪਈਆਂ ਦੀ ਮਿਲਦੀ ਇੱਕ ਡੱਬੀ ਇੰਡੀਆ ਦੇ ਹਿਸਾਬ ਨਾਲ। ਅਤੇ ਉਰੇ ਭੁਜੀਆ ਭਾਜੀਆ ਹਰ ਚੀਜ਼ ਬਹੁਤ ਮਹਿੰਗੀ ਆ, ਖਾਣਾ ਦਾਣਾ ਦਾਲਾਂ ਹਰ ਚੀਜ਼ ਮਹਿੰਗੀ ਆ। ਕਿਰਾਇਆ ਸੱਠ ਸੱਠ ਹਜ਼ਾਰ ਆ ਉਰੇ, ਹਜ਼ਾਰ ਹਜ਼ਾਰ ਡਾਲਰ ਰੂਮ ਦਾ ਕਿਰਾਇਆ, ਅੱਠ ਅੱਠ ਸੌ, ਸੱਤ ਸੱਤ ਸੌ। ਅਤੇ ਕੁੱਲ ਮਿਲਾ ਕੇ ਵੀ ਕਾਹਨੂੰ ਜਵਾਨੀ ਰੋਲਦੇ ਹੋ ਯਾਰ ਤੁਸੀਂ? ਜੇ ਸਹੀ ਢੰਗ ਨਾਲ ਦੇਖੋ ਤਾਂ ਇੰਡੀਆ ਬਹੁਤ ਵਧੀਆ ਹੈਗਾ। ਅਤੇ ਹੁਣ ਸਾਰੇ ਪਾਸੇ ਸਖਤਾਈ ਕਰਤੀ, ਪੀ ਆਰ ਕਾਰਡ ਮਿਲਣਾ ਗਰੀਬਾਂ ਵਾਸਤੇ ਬਹੁਤ ਹੁਣ ਇੱਕ ਬਹੁਤ ਇੱਕ ਦੂਰ ਦੀ ਸੋਚਣੀ ਜਿਹੀ ਹੋ ਗਈ ਕਿ ਪੀ ਆਰ ਕਾਰਡ। ਅੱਜ ਦੇ ਟਾਈਮ 'ਚ ਕੈਨੇਡਾ ਦੇ ਵਿੱਚ ਵੀ ਪੀ ਆਰ ਹੋਣਾ ਬਹੁਤ ਵੱਡੀ ਗੱਲ ਆ ਬਾਈ ਜੀ, ਨਹੀਂ ਹੁੰਦਾ। ਜਿਹੜੇ ਸਟੂਡੈਂਟ ਨੇ ਕੋਈ ਵਧੀਆ ਕੋਰਸ ਆ, ਨਰਸਿੰਗ ਨੁਰਸਿੰਗ ਵਾਲਾ ਵਧੀਆ ਪੜ੍ਹ ਕੇ ਆਏ, ਉਹਨਾਂ ਨੂੰ ਹੋ ਉਹ ਹੋਣਗੇ, ਹੋਣ ਦੇ ਚਾਂਸ ਹੈਗੇ ਆ। ਬਾਕੀ ਜਿਹੜੇ ਬਾਈ ਪਲੱਸ ਟੂ ਕਰਕੇ ਆਏ ਨੇ, ਛੋਟੇ ਕੋਰਸ ਕਰਕੇ ਆਏ ਨੇ, ਉਹ ਪੀ ਆਰ ਸੁਪਨੇ 'ਚ ਵੀ ਭੁੱਲ ਜਾਣ। ਉਹਨਾਂ ਦੇ ਤਾਂ ਬਾਈ ਜੀ ਵਰਕ ਪਰਮਿਟ ਨਹੀਂ ਆ ਰਹੇ ਅੱਜ ਦੇ ਟਾਈਮ 'ਚ, ਪੀ ਆਰ ਕਿੱਥੋਂ ਹੋ ਜਾਣਗੇ ਉਹ? ਜਾਣੀ ਕਿ ਇਹ ਆ ਵੀ ਤੁਸੀਂ ਜਿਹੜਾ ਪੈਸਾ ਲਾ ਰਹੇ ਹੋ ਬਾਈ ਜੀ, ਉਹ ਸਾਰਾ ਹੀ ਬਰਬਾਦ ਹੋ ਰਿਹਾ। ਅਤੇ ਸੁਪਨੇ ਆਪਾਂ ਨੂੰ ਬਈ ਏਜੰਟ ਵੱਡੇ ਦਿਖਾ ਦਿੰਦੇ ਆ ਕਿ ਬਈ ਹੁਣ ਤੁਹਾਡੀ ਘਰ ਦੇ ਵਿੱਚ ਵਿਹੜਾ ਦੂਜਾ ਲੱਗਿਆ ਹੋਇਆ, ਇੱਟਾਂ ਵਾਲਾ ਵਿਹੜਾ ਗਾ, ਅਤੇ ਕਮਰਿਆਂ ਦੇ ਵਿੱਚ ਜੋੜੀਆਂ ਲੱਗੀਆਂ ਨੇ ਦੇਸੀ, ਤੁਹਾਡੀ ਛੱਤਾਂ ਦੇ ਵਿੱਚ ਤਰੇੜਾਂ ਆ ਗਈਆਂ। ਜੇ ਕਿਤੇ ਤੁਹਾਡਾ ਮੁੰਡਾ ਬਾਹਰ ਵਗ ਜੇ ਯੂ ਐਸ ਏ ਜਾਂ ਕੈਨੇਡਾ, ਤੁਸੀਂ ਤੁਹਾਡਾ ਮੁੰਡਾ ਕਮਾਊਗਾ ਮਹੀਨੇ ਦਾ ਤਿੰਨ ਚਾਰ ਲੱਖ ਰੁਪਈਆ। ਅਤੇ ਘਰ ਦੇ ਬਈ ਇਹ ਗੱਲ ਸੁਣ ਕੇ ਗੱਲਾਂ 'ਚ ਆ ਜਾਂਦੇ ਆ, ਕੋਈ ਗੁਆਂਢੀ ਮੁੰਡਾ ਕਹਿ ਲਓ ਜਾਂ ਏਜੰਟ ਕਹਿ ਲਓ, ਉਹਨਾਂ ਦੀਆਂ ਜਦੋਂ ਗੱਲਾਂ 'ਚ ਆ ਜਾਂਦੇ ਆ ਵੀ ਇੰਨੇ ਪੈਸੇ ਕਮਾਊਗਾ, ਕਹਿਣਗੇ ਸਾਡੀ ਗਰੀਬੀ ਪੁੱਤ ਦੂਰ ਚੱਕੀ ਜਾਊਗੀ। ਪੁੱਤ ਵੀ ਖੁਸ਼ ਹੁੰਦਾ, ਪੁੱਤ ਕਹਿੰਦਾ ਪਾਪਾ ਮੈਂ ਤੁਹਾਡੀ ਗਰੀਬੀ ਦੂਰ ਚੱਕ ਦੂੰ ਬਾਹਰ ਜਾ ਕੇ, ਜਦੋਂ ਇੰਨੇ ਪੈਸੇ ਕਮਾਊਂਗਾ ਤੁਹਾਨੂੰ ਦੋ ਢਾਈ ਲੱਖ ਮਹੀਨੇ ਦਾ ਭੇਜੂੰਗੀ ਭੇਜੂੰਗਾ, ਅਤੇ ਆਪਣੇ ਪੈਸੇ ਛੇ ਸੱਤ ਮਹੀਨਿਆਂ 'ਚ ਪੂਰੇ ਹੋ ਜਾਣਗੇ ਬਾਪੂ, ਅੱਠ ਮਹੀਨਿਆਂ 'ਚ। ਅਤੇ ਉਦੋਂ ਬਾਅਦ ਨਾ ਲਾ ਕੇ ਤਿੰਨ ਚਾਰ ਸਾਲ ਕਮਾਈ, ਘਰ ਘੁਰ ਪੈ ਜੂ, ਨਾਲੇ ਜ਼ਮੀਨ ਖਰੀਦ ਲਾਂਗੇ, ਨਾਲੇ ਹੋ ਜਾਂਗੇ ਸੌਖੇ, ਨਾਲ ਲਿਆਵਾਂਗੇ ਗੱਡੀ ਗੁੱਡੀ। ਅਤੇ ਵੀਰੋ ਬਾਹਰ ਆ ਕੇ ਨਾ ਤਾਂ ਫੀਸਾਂ ਭਰੀਆਂ ਜਾਂਦੀਆਂ ਨੇ, ਉਹ ਵੀ ਘਰ ਤੋਂ ਹੋਰ ਵੇਚ ਕੇ ਮੰਗਾਉਣੀਆਂ ਪੈਂਦੀਆਂ ਨੇ, ਨਾ ਆਉਂਦੀ ਆ ਗੱਡੀ ਅਤੇ ਨਾ ਬਦਲੀ ਜਾਂਦੀ ਆ ਛੱਤ। ਜਾਣੀ ਕਿ ਕੁੱਲ ਮਿਲਾ ਕੇ ਇਹ ਆ ਬਾਈ ਜੀ ਸਾਰੇ ਪਾਸੇ ਬੁਰਾ ਹਾਲ ਆ। ਸੁਪਨੇ ਨਾ ਦੇਖੋ ਤੁਸੀਂ, ਸੁਪਨੇ ਛੋਟੇ ਦੇਖੋ, ਆਪਣੇ ਇੰਡੀਆ 'ਚ ਦੇਖ ਲਓ, ਇੰਡੀਆ 'ਚ ਤੁਹਾਡੇ ਸੁਪਨੇ ਪੂਰੇ ਹੋ ਜਾਣਗੇ। ਜੇ ਤੁਸੀਂ ਕਹੋਗੇ ਬਾਹਰ ਆ ਕੇ ਪੂਰੇ ਹੋਣਗੇ, ਬਾਹਰ ਬਾਈ ਫੋਕੀਆਂ ਫੜਾਂ ਹੀ ਨੇ।
ਬਾਹਰ ਕੁਛ ਨਹੀਂ ਹੈਗਾ ਅਤੇ ਇੰਡੀਆ ਦੇ ਵਿੱਚ ਸਭ ਤੋਂ ਵੱਡੇ ਨਜ਼ਾਰੇ ਨੇ। ਜਿਹੜੀਆਂ ਗਲਤੀਆਂ ਅਸੀਂ ਵਾਰ-ਵਾਰ ਕੀਤੀਆਂ ਨੇ, ਉਹ ਗਲਤੀਆਂ ਤੁਸੀਂ ਨਾ ਕਰੋ ਵੀਰੋ। ਕੁਛ ਸਿੱਖ ਲੈ ਲਓ ਕਿ ਭਾਈ ਹੋਰੀ ਸ਼ਾਇਦ ਸੱਚ ਹੀ ਬੋਲਦੇ ਹੋਣਗੇ, ਇਹਨਾਂ ਨੇ ਹੁਣ ਠੋਕਰਾਂ ਖਾ ਕੇ ਪਛਤਾਉਂਦੇ ਨੇ। ਜੇ ਬਾਈ ਉਰੇ ਵਧੀਆ ਕੰਟਰੀ ਹੁੰਦੀ, ਮੈਂ ਆਪਦੇ ਜਵਾਕਾਂ ਨੂੰ ਨਾ ਇੱਥੇ ਬੁਲਾਇਆ ਹੁੰਦਾ, ਹੂੰ ਆਪ ਇੱਥੇ ਰਹਿਣ ਦੀ ਸੋਚਦਾ। ਮੈਨੂੰ ਕੀ ਲੋੜ ਸੀ, ਮੇਰੇ ਕੋਲੇ ਵੀਜ਼ਾ ਹੈਗਾ, ਮੈਂ ਕਿਉਂ ਵਾਪਸ ਆਉਣ ਦੀ ਸੋਚਦਾ ਬਾਈ ਜੀ। ਮੈਂ ਤਾਂ ਐਸ਼ ਨਾਲ ਉਰੇ ਰਹਿਣਾ ਸੀ, ਮੌਜਾਂ ਕਰਨੀਆਂ ਸੀਗੀਆਂ, ਪਰ ਮੌਜਾਂ ਵਾਲੀ ਜ਼ਿੰਦਗੀ ਤਾਂ ਨਹੀਂ ਹੈਗੀ ਨਾ ਉਰੇ, ਬੜਾ ਬੁਰਾ ਹਾਲ ਆ। ਅਤੇ ਹੁਣ ਟਰੰਪ ਹੋਰਾਂ ਦੀ ਗੱਲ 'ਤੇ ਵਾਪਸ ਆ ਜਾਂਦੇ ਆ ਕਿ ਟਰੰਪ ਹੋਰ ਬਾਈ ਜੀ ਪੀ ਆਰ ਨਹੀਂ ਦਿੰਦੇ ਕਿਸੇ ਲੋਟ ਵੀ ਤੁਹਾਨੂੰ, ਤੁਸੀਂ ਭੁੱਲ ਜਾਓ। ਅਤੇ ਮੈਂ ਇੱਕ ਹੀ ਖਬਰ ਸੁਣੀ ਹੁਣ ਕੱਲ੍ਹ ਹੀ, ਕੋਈ ਕੁੜੀ ਆਪਦੇ ਮਾਂ-ਬਾਪ ਨਾਲ, ਛੋਟਾ ਬੱਚਾ ਪੰਜ ਸਾਲਾਂ ਦਾ, ਮੈਕਸੀਕਨ ਆਇਆ ਗਾ ਤਕਰੀਬਨ ਵੀਹ ਸਾਲ ਪਹਿਲਾਂ। ਅੱਜ ਉਹ ਕੁੜੀ ਦੀ ਉਮਰ ਤਕਰੀਬਨ ਪੱਚੀ ਸਾਲ ਹੋ ਗਈ ਅਤੇ ਉਹਨਾਂ ਦੇ ਮਾਂ ਪਿਓ ਦਾ ਉੱਥੇ ਡਾਕੂਮੈਂਟ ਨਹੀਂ ਬਣੇ ਅਤੇ ਨਾ ਕੁੜੀ ਦੇ ਬਣੇ ਨੇ। ਉਹਨਾਂ ਦਾ ਉੱਥੇ ਆਪਦਾ ਰੈਸਟੋਰੈਂਟ ਆ, ਜਿਹਦੇ ਜਿਹਦੇ ਅੰਦਰ ਉਹਨਾਂ ਦੇ ਰੈਸਟੋਰੈਂਟ ਦੇ ਅੰਦਰ ਘੱਟੋ ਘੱਟ ਪੰਦਰਾਂ ਵੀਹ ਲੋਕ ਕੰਮ ਵੀ ਕਰਦੇ ਨੇ, ਵਧੀਆ ਵੱਡਾ ਰੈਸਟੋਰੈਂਟ ਆ। ਅੱਜ ਉਹ ਕੁੜੀ ਨਿਊਜ਼ ਦੇ ਉੱਤੇ ਕਹਿ ਰਹੀ ਹੈ ਕਿ ਮੈਨੂੰ ਟੈਨਸ਼ਨ ਹੋ ਰਹੀ ਹੈ ਕਿ ਸਾਡੇ ਡਾਕੂਮੈਂਟ ਨਹੀਂ ਬਣੇ, ਸਾਨੂੰ ਇੱਥੋਂ ਇਹ ਨਹੀਂ ਪਤਾ ਕਿਹੜੇ ਵੇਲੇ ਡਿਪੋਰਟ ਕਰ ਦੇਣ ਅਤੇ ਸਾਡੀ ਜਿਹੜੀ ਆ ਬਣਾਇਆ ਹੋਇਆ ਇਹ ਇੱਦਾਂ ਹੀ ਜਾਣਾ ਗਾ, ਜਾਣੀ ਕਿ ਸਾਰੀ ਮਿਹਨਤ ਖਰਾਬ ਜਾਣੀ ਹੈ। ਜਦੋਂ ਬਾਈ ਜੀ ਨਾਲ ਲੱਗਦੇ ਬਾਰਡਰ, ਨਾਲ ਲੱਗਦੇ ਹੀ ਇੱਕ ਐਂ ਸਮਝ ਲਓ ਗੁਆਂਢੀ ਦੇਸ਼ ਦੇ ਵਿੱਚ। Hello, YouTube video, yeah, uh,
Oh, you're doing a
<laughs> okay,
I didn't see your camera. I didn't mean to
bye, okay. ਤੇ ਲਗਭਗ ਬਈ ਪਿੱਛੇ ਗੋਰੀ ਆ ਗਈ, ਉਹ ਕਹਿੰਦੀ ਉਹਨੂੰ ਓਕੇ, ਉਹਨੂੰ ਲੱਗਿਆ ਸ਼ਾਇਦ ਟੈਨਸ਼ਨ 'ਚ ਹੀ ਬੋਲ ਰਿਹਾ ਇਕੱਲਾ, ਡਿਪਰੈਸ਼ਨ 'ਚ ਨਾ ਹੋਵੇ, ਕਿਉਂਕਿ ਇੱਥੇ ਡਿਪਰੈਸ਼ਨ 'ਚ ਬਹੁਤ ਨੇ ਬਾਈ ਜੀ। ਅਤੇ ਕਹਿੰਦੇ ਕੀ ਕਰ ਰਹੇ ਆ, ਅਤੇ ਮੈਂ ਕਿਹਾ ਵੀ ਵੀਡੀਓ ਬਣਾ ਰਿਹਾ YouTube 'ਤੇ। ਅਤੇ ਉਹਨੂੰ ਕੈਮਰਾ ਨਹੀਂ ਦਿਖਿਆ ਹੈਗਾ ਵੀ ਕੈਮਰਾ ਕਿੱਥੇ ਆ। ਅਤੇ ਫਿਰ ਉਹਨੂੰ ਮੈਂ ਦਿਖਾਇਆ, ਉਹ ਕਹਿੰਦੀ ਠੀਕ ਆ। ਆਹ ਦੇਖ ਲਓ ਬਾਈ ਜੀ, ਆਹ ਹਾਲਾਤ ਨੇ ਉਰੇ, ਬੰਦੇ ਇਕੱਲੇ ਕੰਧਾਂ ਨਾਲ ਗੱਲਾਂ ਕਰਨ ਲੱਗ ਰਹੇ ਹੁੰਦੇ ਨੇ। ਹੁਣ ਉਹਨੂੰ ਸ਼ਾਇਦ ਲੱਗਿਆ ਮੈਂ ਵੀ ਇਕੱਲਾ ਹੀ ਆ ਜਿਹੜਾ ਇੱਧਰ ਦੇਖ ਕੇ ਬੋਲੀ ਜਾਂਦਾ। ਹੁਣ ਉਹਨੂੰ ਇਹ ਨਹੀਂ ਪਤਾ ਸੀ ਕਿ ਬਾਈ ਵੀਡੀਓ ਬਣਾਉਣ ਲੱਗ ਰਿਹਾ ਹੈਗਾ। ਅਤੇ ਤਕਰੀਬਨ ਹੁਣ ਉਹਨੂੰ ਪਤਾ ਲੱਗਿਆ ਕਿ ਬਾਈ ਵੀਡੀਓ ਬਣਾਉਣ ਲੱਗ ਰਿਹਾ ਸੀਗਾ। ਅਤੇ ਉਹ ਕਹਿੰਦੀ ਠੀਕ ਆ, ਲੱਗਿਆ ਰਹਿ, ਲੱਗਿਆ ਰਹਿ, ਮੈਂ ਜਾਂਦੀ ਹਾਂ। ਅਤੇ ਹਾਲਾਤ ਇਹ ਆ ਬਾਈ ਜੀ, ਜਦੋਂ ਗੁਆਂਢੀ ਸੂਬੇ ਤੋਂ ਆਏ ਹੋਏ ਗੁਆਂਢੀ ਸੂਬੇ ਤੋਂ ਆਏ ਹੋਏ ਇੰਨੇ ਪਰਿਵਾਰ ਦੀ ਵੀਹ ਸਾਲ ਹੋ ਗਏ ਕਿ ਜਿਹਨਾਂ ਦਾ ਕੰਮ ਵੀ ਉਹਨਾਂ ਦੇ ਡਾਕੂਮੈਂਟ ਨਹੀਂ ਬਣੇ ਬਾਈ ਜੀ, ਆਪਣੇ ਵਾਲੇ ਦਿਹਾੜੀਆਂ ਕਰਕੇ ਕਿੱਥੋਂ ਡਾਕੂਮੈਂਟ ਬਣਾ ਲੈਣਗੇ ਅੱਜ ਦੀ ਟਾਈਮ 'ਚ। ਤਾਂ ਬਾਈ ਜੀ ਤੁਸੀਂ ਆਪਦੇ ਜਵਾਨੀ ਵੀ ਗਾਲਦੇ ਹੋ, ਰਿਸ਼ਤੇਦਾਰ ਵੀ ਗਾਲਦੇ ਹੋ, ਭੈਣ ਭਾਈਆਂ ਤੋਂ ਦੂਰ ਹੁੰਦੇ ਹੋ, ਪੈਸੇ ਵੀ ਗਾਲਦੇ ਹੋ, ਅਤੇ ਉਹ ਤੁਹਾਡੀ ਵਿਹੜੇ ਵਾਲੀ ਬਾਈ ਕ ਇੱਟਾਂ ਵਾਲਾ ਫਰਸ਼ ਤੁਹਾਡਾ ਇੰਡੀਆ ਰਹਿ ਕੇ ਉਹ ਟਾਈਲਾਂ ਲੱਗ ਸਕਦੀਆਂ ਨੇ। ਜੇ ਤੁਸੀਂ ਕਹੋ ਅਸੀਂ ਚਾਲੀ ਲੱਖ ਕਿਸੇ ਨੂੰ ਦੇ ਤਾ, ਪੰਜਾਹ ਲੱਖ, ਟਾਈਲਾਂ ਲੱਗ ਜਾਣਗੀਆਂ ਬਾਈ ਜੀ, ਫੇਰ ਨਹੀਂ ਲੱਗਦੀਆਂ, ਫਿਰ ਬਾਪੂ ਵੀ ਰੋਂਦਾ ਰਹਿਣਾ ਕਮਰੇ 'ਚ। ਅਤੇ ਕਿਰਪਾ ਇਹ ਆ ਬਾਈ ਜੀ, ਗਰੀਬਾਂ ਦੇ ਕਾਹਦੇ ਕਾਨੂੰਨ ਨੇ, ਇਹ ਤਾਂ ਵੱਡਿਆਂ ਵਾਸਤੇ ਨੇ ਬਾਈ ਜੀ, ਗਰੀਬਾਂ ਵਾਸਤੇ ਸੌਖੇ ਕਾਨੂੰਨ ਹੈ ਹੀ ਨਹੀਂ, ਗਰੀਬਾਂ ਵਾਸਤੇ ਨੇ ਔਖੇ ਕਾਨੂੰਨ। ਤਾਂ ਆਪਣੇ ਇੰਡੀਆ 'ਚ ਬਾਈ ਜੀ ਆਜ਼ਾਦੀ ਆ, ਨਜ਼ਾਰੇ ਲਓ ਤੇ ਬੁੱਲੇ ਵੱਢੋ। ਅਗਲੀ ਵੀਡੀਓ 'ਚ ਫੇਰ ਮਿਲਦੇ ਆ ਬਾਈ ਜੀ ਤੁਹਾਨੂੰ ਕੋਈ ਨਵੀਂ ਖਬਰ ਲੈ ਕੇ, ਇੱਥੋਂ ਦੇ ਕੀ ਹਾਲਾਤ ਨੇ।